ਦਿੱਕਤ ਆ ਰਹੀ ਹੈ ਜੀ ਰਾਹ 'ਚ, ਉੱਥੇ ਬੈਰੀਅਰ ਤੇ ਸਾਡੇ ਰਿਸ਼ਤੇਦਾਰ ਇੱਧਰ ਉੱਧਰ ਨੂੰ ਬਹੁਤ ਦੂਰ ਨੂੰ ਘੁੰਮ ਕੇ ਆ ਰਹੇ ਆ ਮੋਟਰਸਾਈਕਲਾਂ ਤੇ।
ਬਰਾਤ ਸ਼ੰਭੂ ਤੋਂ ਆ ਰਹੀ ਹੈ। ਸ਼ੰਭੂ ਬੈਰੀਅਰ ਤੇ ਅੱਗੇ ਉਹ ਲੱਗੇ ਹੋਏ ਆ।
ਬਹੁਤ ਔਖੀ ਹੋ ਰਹੀ ਆ ਜੀ। ਰਿਸ਼ਤੇਦਾਰ ਵੀ ਨਹੀਂ ਆਏ, ਮਾਮੇ ਵੀ ਨਹੀਂ ਹਜੇ ਆਏ। ਸਵੇਰ ਕੇ ਬਾਰਡਰ ਤੇ ਖੜੇ ਆਂ ਜੀ।
ਦਿੱਲੀ ਨੂੰ ਜਾਣ ਵਾਲਾ ਹਰ ਇੱਕ ਪੰਜਾਬ ਤੇ ਹਰਿਆਣਾ ਬਾਰਡਰ ਸੀਲ ਕਰ ਦਿੱਤਾ ਗਿਆ ਹੈ। ਬੈਰੀਕੇਟਿੰਗ ਪੱਕੇ ਤੌਰ ਤੇ ਸੀਮੈਂਟ ਦੀ ਕਰ ਦਿੱਤੀ ਗਈ ਹੈ, ਕਿਉਂਕਿ ਕਿਸਾਨਾਂ ਨੇ ਐਲਾਨ ਕਰ ਦਿੱਤਾ 13 ਤਰੀਕ ਨੂੰ ਅਸੀਂ ਦਿੱਲੀ ਕੂਚ ਕਰਾਂਗੇ। ਹਾਲਾਂਕਿ ਕਿਸਾਨ ਆਪਣੀਆਂ ਮੰਗਾਂ ਦੇ ਉੱਤੇ ਅੜੇ ਹੋਏ ਨੇ। ਅੱਜ ਸ਼ਾਮ ਨੂੰ 5 ਵਜੇ ਮੀਟਿੰਗ ਵੀ ਹੈ, ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਹੋਏਗੀ, ਉਸ ਤੋਂ ਬਾਅਦ ਫੈਸਲਾ ਤੈਅ ਹੋਏਗਾ। ਜੇਕਰ ਮੰਗ ਮੰਨੀ ਜਾਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਦਿੱਲੀ ਵੱਲ ਕੂਚ ਕੀਤਾ ਜਾਏਗਾ। ਹਾਲਾਂਕਿ ਬੈਰੀਕੇਟਿੰਗ ਇਸ ਤਰੀਕੇ ਨਾਲ ਕੀਤੀ ਗਈ ਹੈ, ਕੋਈ ਵੀ ਪਾਰ ਨਹੀਂ ਕਰ ਸਕਦਾ। ਲੇਕਿਨ ਫਿਲਹਾਲ ਇਸ ਵਿਚਾਲੇ ਚਾਹੇ ਐਂਬੂਲੈਂਸ ਹੋਵੇ, ਚਾਹੇ ਹੋਰ ਜਿਹੜੇ ਦੂਰ ਦੁਰਾਡੇ ਤੋਂ ਲੋਕ ਆਉਂਦੇ ਨੇ, ਉਹਨਾਂ ਨੂੰ ਮੁਸ਼ਕਲਾਂ ਤਾਂ ਜ਼ਰੂਰ ਆ ਰਹੀਆਂ ਨੇ। ਪਿੰਡ ਵਾਸੀ ਜਿਹੜੇ ਨੇ, ਆਸ-ਪਾਸ ਦੇ ਲੋਕਾਂ ਦੇ, ਉਹਨਾਂ ਦਾ ਵੀ ਇਹੀ ਕਹਿਣਾ, ਇੰਟਰਨੈਟ ਸੇਵਾਵਾਂ ਬੰਦ ਨੇ। ਲੇਕਿਨ ਇੱਕ ਸਭ ਤੋਂ ਵੱਡੀ ਗੱਲ, ਕਿਉਂਕਿ ਵਿਆਹਾਂ ਦਾ ਸੀਜ਼ਨ ਹੈ, ਮਾਹੌਲ ਹੈ, ਦੂਰ ਨੇੜਿਓਂ ਘਰਾਂ ਦੇ ਵਿੱਚ ਰਿਸ਼ਤੇਦਾਰ ਵਿਆਹ ਦੇ ਮੌਕੇ ਆਣੇ ਹੁੰਦੇ। ਇਸ ਵਕਤ ਅਸੀਂ ਹਰਿਆਣਾ ਦੇ ਵਿੱਚ ਹੀ ਮੌਜੂਦ ਹੈ, ਅੰਬਾਲਾ ਦੇ ਲਾਗੇ। ਕਿਹੜਾ ਪਿੰਡ ਹੈ ਬਈ?
ਡੰਗਡਹਿਰਾ ਪਿੰਡ ਹੈ ਜੀ, ਡੰਗਡਹਿਰਾ।
ਡੰਗਡਹਿਰਾ ਪਿੰਡ। ਅਸੀਂ ਡੰਗਡਹਿਰਾ ਪਿੰਡ ਦੇ ਵਿੱਚ ਮੌਜੂਦ ਹਾਂ। ਪਹਿਲਾਂ ਤਸਵੀਰਾਂ ਘਰ ਦੀਆਂ ਵੀ ਦਿਖਾ ਦਿੰਦੇ ਹਾਂ, ਕਿਉਂਕਿ ਵਿਆਹ ਵਾਲਾ ਘਰ ਹੈ, ਲੇਕਿਨ ਘਰ 'ਚ ਵਿਆਹ ਦੇ ਦਿਨਾਂ ਦੇ ਵਿੱਚ ਰੌਣਕਾਂ ਹੁੰਦੀਆਂ ਨੇ। ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਰਿਸ਼ਤੇਦਾਰ ਜੋ ਨੇ ਉਹ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ। ਲੇਕਿਨ ਅਜਿਹੇ ਦੇ ਵਿੱਚ ਜੇਕਰ ਘਰ ਦੇ ਵਿੱਚ ਕਰੀਬੀ ਨਾ ਪਹੁੰਚਣ, ਰਿਸ਼ਤੇਦਾਰ ਨਾ ਪਹੁੰਚਣ, ਤਾਂ ਕਈ ਵਾਰ ਮਨ ਜੋ ਹੈ ਉਦਾਸ ਜ਼ਰੂਰ ਹੁੰਦਾ ਹੈ। ਗੱਲਬਾਤ ਕਰ ਲੈਂਦੇ ਆ, ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨੂੰ ਪੁੱਛ ਲੈਂਦੇ ਆ ਵੀ ਵਿਆਹ ਕਿਹਦਾ ਹੈ ਤੇ ਕੁੜੀ ਦਾ ਵਿਆਹ ਹੈ, ਮੁੰਡੇ ਦਾ ਵਿਆਹ ਹੈ, ਰਿਸ਼ਤੇਦਾਰ ਕਿੰਨੇ ਕੁ ਪਹੁੰਚੇ ਨੇ ਹੁਣ ਤੱਕ? ਕੀ ਨਾਮ ਹੈ ਤੁਹਾਡਾ?
ਮਹਿੰਦਰ ਸਿੰਘ ਹੈ ਜੀ।
ਤੁਸੀਂ ਕੋਈ ਨਹੀਂ, ਏਦਾਂ ਹੀ ਗੱਲ ਕਰੋ। ਅੱਛਾ ਜੀ, ਠੀਕ ਹੈ। ਤੇ ਘਰ 'ਚ ਵਿਆਹ ਕਿਹਦਾ ਹੈ ਤੁਹਾਡੇ?
ਕੁਲਜਿੰਦਰ ਕੌਰ ਦਾ ਜੀ, ਦਰਸ਼ਨ ਸਿੰਘ ਦੀ ਲੜਕੀ ਆ। ਹਾਂ ਜੀ, ਉੱਥੇ ਦਿੱਕਤ ਆ ਰਹੀ ਹੈ ਜੀ ਰਾਹ 'ਚ, ਉੱਥੇ ਬੈਰੀਅਰ ਤੇ ਸਾਡੇ ਰਿਸ਼ਤੇਦਾਰ ਇੱਧਰ ਉੱਧਰ ਨੂੰ ਬਹੁਤ ਦੂਰ ਨੂੰ ਘੁੰਮ ਕੇ ਆ ਰਹੇ ਆ ਮੋਟਰਸਾਈਕਲਾਂ ਤੇ, ਜਿਹੜੇ ਗੱਡੀਆਂ ਉਹ ਵੀ ਨੀ ਨਿਕਲਦੀਆਂ ਜੀ। ਹਾਂ ਜੀ ਹਾਂ, ਦਿੱਕਤ ਬਹੁਤ ਆ ਰਹੀ ਹੈ ਜੀ। ਹਾਂ ਜੀ, ਬਾਕੀ ਕਿਸਾਨਾਂ ਦਾ ਵੀ ਮਸਲਾ ਹੈਗਾ ਜੀ, ਜੇ ਉਹ ਹੱਲ ਹੋ ਜਾਵੇ ਤਾਂ ਚੰਗੀ ਗੱਲ ਹੈ। ਹੱਲ ਹੋ ਗਿਆ ਤਾਂ ਲੋਕਾਂ ਨੂੰ ਦਿੱਕਤ ਨਹੀਂ ਆਊਗੀ ਆਉਣ ਜਾਣ ਦੀ। ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਇਸ ਕਰਕੇ ਨਾ ਵੀ ਇਹ ਜਿਹੜਾ ਰਾਹ ਜਿਹੜਾ ਖੁੱਲਣਾ ਚਾਹੀਦਾ ਹੈ।
ਹੁਣ ਤੱਕ ਕਿੰਨੇ ਕੁ ਲੋਕ, ਕਿੰਨੇ ਕੁ ਰਿਸ਼ਤੇਦਾਰ ਪਹੁੰਚ ਗਏ ਆ?
ਘੱਟ ਤੋਂ ਘੱਟ ਵੀ 20% ਆਏ ਆ ਜੀ, ਬਾਕੀ ਨਹੀਂ ਆਏ ਜੇ ਆਏ।
ਕਿਉਂਕਿ ਘਰ 'ਚ ਰੌਣਕ ਤਾਂ ਤਾਂ ਹੀ ਲੱਗਦੀ ਹੈ, ਸਾਰੇ ਕਰੀਬੀ।
ਤਾਂ ਹੀ ਰੌਣਕ ਲੱਗਣੀ ਹੈ ਜੀ, ਜੇ ਰਸਤੇ ਠੀਕ ਖੁੱਲੇ ਹੋਣਗੇ। ਹਾਂਜੀ ਹਾਂਜੀ।
ਸੋ ਇੰਤਜ਼ਾਰ 'ਚੋਂ ਹਲੇ?
ਹਾਂਜੀ, ਇੰਤਜ਼ਾਰ ਚ ਆ ਜੀ, ਸਾਰੇ ਸਾਰੇ ਇੰਤਜ਼ਾਰ ਚ ਆ ਜੀ। ਹਾਂਜੀ ਹਾਂਜੀ।
ਸੋ ਫਿਲਹਾਲ ਜਿਹੜੇ ਪਰਿਵਾਰਕ ਮੈਂਬਰ ਨੇ, ਇੱਕ ਵਾਰ ਤਸਵੀਰਾਂ ਵੀ ਦਿਖਾ ਦਿੰਦੇ ਆ, ਹਲੇ ਇੰਤਜ਼ਾਰ ਵਿੱਚ ਨੇ ਕਿ ਕਦੋਂ ਜਿਹੜੇ ਨੇ ਕਰੀਬੀ ਪਹੁੰਚਣਗੇ ਤੇ ਵਿਆਹ ਦੀ ਰੌਣਕ ਵਧਾਣਗੇ। ਸੋ ਇੱਕ ਵਾਰ ਫਿਰ ਤੋਂ ਵਿਆਹ ਵਾਲਾ ਘਰ ਵੀ ਦਿਖਾ ਦਿੰਦੇ ਆ। ਹਲੇ ਫਿਲਹਾਲ ਬੜੇ ਘੱਟ ਜਿਹੜੇ ਨਜ਼ਦੀਕੀ ਨੇ ਉਹ ਪਹੁੰਚੇ ਨੇ। ਤੁਸੀਂ ਵਿਆਹ ਵਾਲੇ ਘਰ ਪਹੁੰਚੇ ਹੋ?
मैं बेटी का चाचा हूँ।
ਅੱਛਾ ਜੀ।
ਉਹ ਪਰੇਸ਼ਾਨ ਹੋ ਰਹੇ ਸਾਰੇ, ਪਰ ਅਸੀਂ ਜਿੰਨੇ ਵੀ ਸਾਡੇ ਮਹਿਮਾਨ ਆਉਣ ਵਾਲੇ ਆ, ਦੂਰੋਂ ਦੂਰੋਂ ਆ ਰਹੇ ਜਿੰਨੇ ਵੀ, ਕਾਫੀ ਪਰੇਸ਼ਾਨ ਆ। ਬਰਾਤ ਕੱਲ ਨੂੰ ਆਣੀ ਹੈ ਬੇਟੀ ਦੀ, ਦੇਖਦੇ ਆ ਕੱਲ ਦਾ ਕੀ ਹਾਲ।
ਕਿੱਥੋਂ ਆ ਰਹੀ ਹੈ?
ਬਰਾਤ ਸ਼ੰਭੂ ਤੋਂ ਆ ਰਹੀ ਹੈ।
ਅੱਛਾ, ਮਤਲਬ
ਸ਼ੰਭੂ ਬੈਰੀਅਰ ਤੇ ਅੱਗੇ ਉਹ ਲੱਗੇ ਹੋਏ ਆ।
ਹਾਂਜੀ।
ਬਰਾਤ ਮਤਲਬ ਦੇਖਾਂਗੇ।
ਦਿੱਕਤ ਆਏਗੀ।
ਬੱਚੇ ਪੈਦਲ ਆ ਜਾਣਗੇ ਉਧਰ, ਹੋਰ ਕੀ ਹੋਊਗਾ, ਇਹੀ ਹੋ ਸਕਦਾ ਹੈ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਕਿਉਂਕਿ ਇੰਟਰਨੈਟ ਸੇਵਾਵਾਂ ਵੀ ਬੰਦ ਨੇ, ਬਾਰਡਰ ਵੀ ਸੀਲ ਕਰ ਦਿੱਤੇ ਗਏ ਆ?
ਹਾਂਜੀ ਹਾਂਜੀ। ਕਹਿਣਾ ਕਿਆ ਚਾਹੁੰਦਾ ਵੀ ਸਰਕਾਰ ਨੂੰ ਕੋਈ ਜਾਂ ਤਾਂ ਸੋਲੂਸ਼ਨ ਕੱਢਣਾ ਚਾਹੀਦਾ ਜਾਂ ਫਿਰ ਕਿਸਾਨਾਂ ਨੂੰ ਕੋਈ ਆਪਣਾ ਕੋਈ ਹੋਰ ਦੇਖਣਾ ਚਾਹੀਦਾ ਸਿਸਟਮ ਸਾਰਾ। ਮਤਲਬ ਸਾਰਾ ਕੁਝ ਹਿੱਲ ਗਿਆ। ਅੰਬਾਲੇ ਜਾਂਦੇ ਆ, ਅੱਗੇ ਪੁਲਿਸ ਵਾਲੇ ਤੰਗ ਕਰਦੇ ਆ ਵੀ ਹਾਂ ਵੀ ਕਿੱਥੇ ਜਾ ਰਹੇ ਹੋ, ਸਮਾਨ ਲੈਣ ਜਾ ਰਹੇ ਹੋ, ਮਤਲਬ ਕਿੱਦਾਂ ਬੜਾ ਔਖਾ ਜੀ।
ਕਿਉਂਕਿ ਵਿਆਹ ਦੇ ਵਿੱਚ ਹਰ ਇੱਕ ਛੋਟੀ ਨਿੱਕੀ, ਕਿਉਂਕਿ ਕਹਿੰਦੇ ਨੇ ਜਦੋਂ ਤੱਕ ਵਿਆਹ ਪੂਰਾ ਨਹੀਂ ਹੋ ਜਾਂਦਾ, ਵਿਆਹ ਸੰਪੰਨ ਨਹੀਂ ਹੋ ਜਾਂਦਾ, ਉਦੋਂ ਤੱਕ ਇਹ ਛੋਟੀ ਛੋਟੀ ਚੀਜ਼ ਲੈਣ ਦੇ ਲਈ ਜਾਣਾ ਪੈਂਦਾ, ਬਾਜ਼ਾਰਾਂ 'ਚ ਜਾਣਾ ਪੈਂਦਾ, ਉਦੋਂ ਤੱਕ ਚੀਜ਼ਾਂ ਖਤਮ ਨਹੀਂ ਹੁੰਦੀਆਂ। ਸੋ ਫਿਲਹਾਲ ਤਾਂ ਮੈਨੂੰ ਲੱਗਦਾ ਕੱਲ ਨੂੰ ਵਿਆਹ ਹੈ, ਤੁਸੀਂ ਬੜਾ
ਕੱਲ ਨੂੰ ਬਰਾਤ ਆਣੀ ਹੈ ਸਾਡੀ ਜਮੀਤਗੜ੍ਹ ਪੈਲਸ ਆਪਣਾ, ਉੱਥੇ ਜਾਣੀ ਹੈ ਬਰਾਤ।
ਅੱਛਾ ਜੀ।
ਅਸੀਂ ਬਾਰਡਰ, ਹਰਿਆਣੇ ਪੰਜਾਬ ਦੇ ਬਾਰਡਰ ਤੇ ਬੈਠੇ ਆ, ਬਿਲਕੁਲ ਸਾਡੇ ਲਾਗੇ ਹੀ ਹਰਿਆਣਾ, ਮਤਲਬ ਸਾਨੂੰ ਆਣੇ ਜਾਣੇ ਦੀ ਦਿੱਕਤ ਬੜੀ ਹੈ ਜੀ।
ਤੁਹਾਡਾ ਸਮਾਨ ਕੰਪਲੀਟ ਹੋ ਗਿਆ ਕਿ ਹਲੇ ਉਹੀ ਹਲੇ ਰਹਿੰਦਾ?
ਤਾਂ ਦੇਖੋ ਜੀ, ਵਿਆਹ ਬੇਟੀ ਦਾ ਵਿਆਹ ਹੈ ਹਨਾ, ਸਮਾਨ ਤੇ ਇਕੱਠਾ ਕਰਨਾ ਹੀ ਪੈਂਦਾ ਹੈ। ਦੇਖਦੇ ਆ, ਕੋਈ ਮਿੰਟ 'ਚ ਕੋਈ ਸਮਾਨ ਘਟ ਜਾਂਦਾ, ਕੋਈ ਮਤਲਬ ਵਿਆਹ ਕੋਈ ਹੋਰ ਸਮਾਨ, ਜਿਸ ਤਰ੍ਹਾਂ ਪੈਲਸ ਜਾਣਾ ਸੀ, ਜਮੀਤਗੜ੍ਹ ਜਾਣਾ, ਹਰਿਆਣੇ ਪੰਜਾਬ ਦਾ ਬਾਰਡਰ ਪਾਰ ਕਰਕੇ ਜਾਵਾਂਗੇ ਹਨਾ, ਦੇਖਦੇ ਆ ਵੀ ਕੀ ਹੁੰਦਾ ਹੈ। ਸਮਾਨ ਤੇ ਲੈ ਕੇ ਹੀ ਜਾਣਾ ਪਵੇਗਾ।
ਸੋ ਦਿੱਕਤ ਵਾਕਈ ਹੈਗੀ ਹੈ ਘਰ ਦੇ ਵਿੱਚ ਨਾ, ਕੁਝ ਕੋਸ਼ਿਸ਼ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ? ਤੁਸੀਂ ਬੜੇ ਸੋਹਣੇ ਲੱਗ ਰਹੇ ਹੋ।
ਸੁਖਵਿੰਦਰ ਕੌਰ ਜੀ।
ਨਾ ਨਾ, ਉਹ ਬਿਮਾਰ ਬੰਦਾ ਜੋ ਖੜਾ।
ਇਹ ਸਭ ਤੋਂ ਵਧੀਆ ਬੰਦਾ।
ਨਹੀਂ, ਅਸੀਂ ਇੰਨੀ ਗੱਲ ਪੁੱਛਣੀ ਵੀ ਵਿਆਹ 'ਚ ਨਾ ਜਿਹੜੀਆਂ ਲੇਡੀਜ਼ ਹੁੰਦੀਆਂ, ਉਹਨਾਂ ਨੂੰ ਬੜਾ ਸ਼ੌਂਕ ਹੁੰਦਾ ਵੀ ਰਿਸ਼ਤੇਦਾਰ ਆਣਗੇ, ਗਿੱਧਾ ਪਾਵਾਂਗੇ, ਭੰਗੜੇ ਪਾਵਾਂਗੇ, ਲੇਕਿਨ ਮੈਨੂੰ ਲੱਗਦਾ ਬੜੇ ਘੱਟ ਪਹੁੰਚੇ।
ਹਾਂਜੀ ਹਾਂਜੀ, ਨਹੀਂ, ਅਸੀਂ ਸਵੇਰੇ ਆ ਗਏ ਤੇ।
ਬਾਕੀ ਉਹ ਤਾਂ ਰਹਿੰਦੇ ਨਾ ਜਿਹਨਾਂ ਨੇ ਬਾਰਡਰ।
ਨਾਨਕੇ ਆਉਣ ਵਾਲੇ ਆ। ਹਾਂ, ਹੁਣ ਆ ਜਾਣਗੇ ਥੋੜੀ ਦੇਰ ਚ।
ਠੀਕ ਹੈ। ਸੋ ਉਹੀ ਗੱਲ, ਕਿਉਂਕਿ ਫਿਲਹਾਲ ਜਿਹੜੇ ਨੇ ਬਾਰਡਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਕੰਡਿਆਲੀ ਤਾਰਾਂ ਲਗਾਈਆਂ ਹੋਈਆਂ ਨੇ, ਇੱਥੋਂ ਤੱਕ ਕਿ ਸੀਮੈਂਟ ਦੇ ਬੈਰੀਕੇਡਸ ਲਗਾਏ ਗਏ ਨੇ, ਵੱਡੀ ਮਾਤਰਾ ਦੇ ਵਿੱਚ ਜੋ ਪੈਰਾਮਿਲਟਰੀ ਫੋਰਸਸ ਜਿਹੜੇ ਨੇ, 64 ਜਿਹੜੀਆਂ ਕੰਪਨੀਆਂ ਨੇ ਉਹ ਕੇਂਦਰ ਸਰਕਾਰ ਦੇ ਵੱਲੋਂ ਭੇਜੀਆਂ ਗਈਆਂ ਨੇ। ਅਜਿਹੇ ਦੇ ਵਿੱਚ ਜਿਸ ਤਰ੍ਹਾਂ ਵਿਆਹ ਦਾ ਮਾਹੌਲ ਘਰ ਦਾ ਅਸੀਂ ਦਿਖਾ ਰਹੇ ਸੀ, ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਆ, ਤਾਂ ਅਜਿਹੇ ਦੇ ਵਿੱਚ ਲੋਕਾਂ ਦੇ ਲਈ ਮੁਸ਼ਕਿਲ ਤਾਂ ਜ਼ਰੂਰ ਹੈ, ਕਿਉਂਕਿ ਵਿਆਹ ਵਾਲੇ ਦਿਨ ਘਰ 'ਚ ਜਿਹੜੀ ਹੈ ਉਹ ਰੌਣਕ ਬੜੀ ਜ਼ਰੂਰੀ ਹੁੰਦੀ ਹੈ। ਹਾਂਜੀ, ਤੁਹਾਡੀ ਬੇਟੀ ਦਾ ਵਿਆਹ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਅਸੀਂ ਉਹੀ ਗੱਲ ਕਰ ਰਹੇ ਸੀ ਵੀ ਬੇਟੀ ਦਾ ਵਿਆਹ ਹੈ ਘਰ ਦੇ ਵਿੱਚ ਹਨਾ, ਜਦੋਂ ਤੱਕ ਬੇਟੀ ਆਪਣੇ ਸਹੁਰੇ ਪਰਿਵਾਰ ਨਹੀਂ ਜਾਂਦੀ, ਛੋਟੇ ਛੋਟੇ ਚੀਜ਼ਾਂ, ਵੱਡੀਆਂ ਵੱਡੀਆਂ ਚੀਜ਼ਾਂ ਲੈਣ ਦੇ ਲਈ ਬਾਜ਼ਾਰ ਤਾਂ ਜਾਣਾ ਹੀ ਪੈਂਦਾ ਹੈ। ਸੋ ਕੀ ਲੱਗਦਾ ਅਜਿਹੇ ਦੇ ਵਿੱਚ, ਕਿਉਂਕਿ ਬਾਰਡਰ ਸੀਲ ਕਰ ਦਿੱਤੇ ਗਏ ਤੇ ਬਰਾਤ ਵੀ ਕਹਿੰਦੇ ਸ਼ੰਭੂ ਵਾਲੇ ਪਾਸੇ?
ਜੀ ਹਾਂਜੀ, ਬਹੁਤ ਔਖੀ ਹੋ ਰਹੀ ਆ ਜੀ। ਰਿਸ਼ਤੇਦਾਰ ਵੀ ਨਹੀਂ ਆਏ, ਮਾਮੇ ਵੀ ਨਹੀਂ ਹਜੇ ਆਏ, ਸਵੇਰ ਕੇ ਬਾਰਡਰ ਤੇ ਹੀ ਖੜੇ ਆ ਜੀ। ਹਾਂਜੀ, ਬਹੁਤ ਔਖੀ ਹੋ ਰਹੀ ਆ ਜੀ।
ਬੇਟੀ ਵੀ ਮਾਯੂਸ ਬੈਠੇ ਹੋਣੇ ਵੀ ਰਿਸ਼ਤੇਦਾਰ ਘਰ।
ਹਾਂ, ਹੋਰ ਰਿਸ਼ਤੇਦਾਰ ਆਏ ਨਹੀਂ, ਬਹੁਤ ਘੱਟ ਰਿਸ਼ਤੇਦਾਰ ਆ ਰਹੇ ਆ ਜੀ। ਹਾਂਜੀ, ਪਟਿਆਲੇ ਤੋਂ ਵੀ ਆਣਾ, ਸਾਰੇ ਰਿਸ਼ਤੇਦਾਰ ਰਾਹ 'ਚ ਹੀ ਖੜੇ ਆ। ਹਾਂਜੀ ਹਾਂਜੀ, ਪੰਜਾਬ ਤੋਂ ਵੀ ਆ ਰਹੇ ਆ ਜੀ। ਹਾਂਜੀ ਹਾਂਜੀ, ਸਾਰੇ ਰਿਸ਼ਤੇਦਾਰੀਆਂ ਪੰਜਾਬ 'ਚ ਹੀ ਆ, ਬਾਰਡਰ ਦੇ ਇਲਾਕੇ ਆਣਾ ਜੀ, ਸ਼ੰਭੂ ਬਾਰਡਰ ਤੋਂ ਹੀ। ਹਾਂਜੀ।
ਅੱਛਾ, ਚਾਹੇ ਕਿਸਾਨ ਨੇ ਚਾਹੇ ਸਰਕਾਰ ਹੈ, ਮਤਲਬ ਤੁਹਾਡੇ ਮਨ ਦੀ ਗੱਲ ਕੀ, ਤੁਸੀਂ ਕਿਹਨੂੰ ਕਹਿਣਾ ਚਾਹੋਗੇ ਵੀ ਕਿਵੇਂ ਹੋਣਾ ਚਾਹੀਦਾ?
ਸਰਕਾਰ ਨੂੰ ਹੀ ਕਹਾਂਗੇ ਜੀ, ਕਿਸਾਨਾਂ ਨੂੰ ਵੀ ਕਹਾਂਗੇ ਜੀ ਵੀ ਧਰਨਾ ਬੰਦ ਕਰੋ ਜੀ, ਠੀਕ ਹੈ ਨਾ?
ਹੋਰ ਸਰਕਾਰ ਨੇ ਹੀ ਬਹੁਤ ਔਖੇ ਕਰ ਰੱਖੇ ਆ ਜੀ, ਹੋਰ ਕੀ ਕਰੀਏ।
ਸੋ ਇਹ ਅਸੀਂ ਗੱਲ ਕਰ, ਬੇਟੀ ਦਾ ਨਾਮ ਕੀ ਹੈ?
ਕੁਲਜਿੰਦਰ ਕੌਰ ਜੀ।
ਕੁਲਜਿੰਦਰ ਕੌਰ ਦਾ ਵਿਆਹ ਹੈ ਹਰਿਆਣੇ ਦੇ ਵਿੱਚ, ਅੰਬਾਲਾ ਲਾਗੇ ਪਿੰਡ ਹੈ ਤੇ ਉਹਨਾਂ ਦੇ ਮਾਤਾ ਜੀ ਨਾਲ ਗੱਲ ਕਰ ਰਹੇ ਸੀ, ਕਿਉਂਕਿ ਜ਼ਾਹਿਰ ਜੀ ਗੱਲ ਹੈ, ਧੀ ਦਾ ਵਿਆਹ ਹੋਵੇ, ਨਿੱਕੀ ਮੋਟੀ ਚੀਜ਼ ਲੈਣ ਦੇ ਲਈ ਇੱਧਰ ਉੱਧਰ ਜਾਣਾ ਪੈਂਦਾ। ਬਰਾਤ ਵੀ ਸ਼ੰਭੂ ਵਾਲੇ ਪਾਸੇ ਆ ਰਹੀ ਹੈ। ਸੋ ਅਜਿਹੇ ਦੇ ਵਿੱਚ ਰਿਸ਼ਤੇਦਾਰ ਜਿਹੜੇ ਨੇ ਉਹਨਾਂ ਦਾ ਪਹੁੰਚਣਾ ਜਿਹੜਾ ਹੈ ਉਹ ਜਾਂ ਤਾਂ ਦੇਰੀ ਨਾਲ ਹੋ ਰਿਹਾ ਜਾਂ ਫਿਰ ਕਈ ਲੋਕ ਜਿਹੜੇ ਨੇ ਉਹਨਾਂ ਨੂੰ ਸ਼ਾਇਦ ਕਈ ਵਾਰ ਰਸਤਿਆਂ ਦਾ ਵੀ ਨਹੀਂ ਪਤਾ ਲੱਗਦਾ, ਤਾਂ ਦਿੱਕਤ ਜ਼ਰੂਰ ਹੈ। ਹਾਲਾਂਕਿ ਪਰਿਵਾਰ ਖੁਸ਼ੀ ਦੇ ਮਾਹੌਲ ਦੇ ਵਿੱਚ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਚਿਹਰੇ ਦੇ ਉੱਤੇ ਚਿੰਤਾ ਜ਼ਰੂਰ ਹੈ ਧੀ ਦੇ ਵਿਆਹ ਦੇ ਵਿੱਚ ਕਿ ਕਿਤੇ ਕੋਈ ਚੀਜ਼ ਅਜਿਹੀ ਨਾ ਰਹਿ ਜੇ ਜਿਹੜੀ ਜ਼ਰੂਰੀ ਹੋਵੇ ਤੇ ਉਹ ਸਮੇਂ ਸਿਰ ਲਿਆਣਾ ਪੜੇ।
ਅਰੇਂਜਮੈਂਟ ਅਸੀਂ ਖਾਣਾ ਬਣਾਇਆ ਹੋਇਆ ਵਧੀਆ, ਮਤਲਬ ਜ਼ਿਆਦਾ ਬਣਾ ਲਿਆ। ਸਾਡੇ ਮਹਿਮਾਨ ਹੀ ਨਹੀਂ ਪਹੁੰਚੇ, ਬਾਰਡਰਾਂ ਤੇ ਰੁਲਦੇ ਫਿਰ ਰਹੇ ਆ। ਕੋਈ ਮਤਲਬ ਪਤਾ ਨਹੀਂ ਕਿੱਦਾਂ ਆਣਗੇ, ਪਤਾ ਨਹੀਂ ਅਜੇ ਵੀ ਕਿੱਦਾਂ ਪਹੁੰਚਣਗੇ ਉਹ। ਦੇਖਦੇ ਆ, ਬਾਰਡਰ ਬੰਦ ਆ ਸਾਰੇ ਨਾ। ਸਾਡਾ ਖਾਣਾ ਦੇਖ ਲਓ, ਸਾਰਾ ਲੱਗਿਆ ਹੋਇਆ ਸਾਡਾ ਖਾਣਾ।
ਤੁਹਾਡੇ ਫੋਨ ਤਾਂ ਕਰ ਰਹੇ ਹੋਣਗੇ ਹਨਾ ਵੀ ਰਸਤੇ ਦੱਸੋ, ਕਿਉਂਕਿ ਪਿੰਡਾਂ ਦੇ ਰਸਤੇ ਸਾਰਿਆਂ ਨੂੰ ਨਹੀਂ ਪਤਾ ਹੁੰਦਾ।
ਪਿੰਡਾਂ ਦੇ ਰਸਤੇ ਪਤਾ ਹੀ ਨਹੀਂ ਹੈ, ਮਤਲਬ ਅਜੇ ਤੋਂ ਆਣਾ ਉਹਨੇ, ਫੋਨ ਦੋ ਤਿੰਨ ਆ ਗਏ, ਕੋਈ ਪਹੁੰਚੇ ਨਹੀਂ, ਸਿਰਾ ਲੱਗੀ ਨਹੀਂ ਅਜੇ। ਹਾਂਜੀ, ਦੇਖਦੇ ਆ ਪਹੁੰਚਦੇ ਆ, ਕਿੱਦਾਂ ਪਹੁੰਚਦੇ, ਕਿੱਦਾਂ ਨਹੀਂ ਪਹੁੰਚਦੇ। ਹਾਂਜੀ।
ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Ambala.